ਅੱਜ ਤੋਂ ਕੁਝ ਦਿਨ ਪਹਿਲਾਂ ਮਟੌਰ ਨਿਵਾਸੀ ਇੱਕ 47-48 ਸਾਲ ਦੇ ਨੌਜਵਾਨ ਸੁਨੀਲ ਕੁਮਾਰ ਦੇ ਗਾਇਬ ਹੋਣ ਦੀ, ਗੁੰਮਸ਼ੁਦਗੀ ਦੀ ਰਿਪੋਰਟ ਜਿਹੜੀ ਥਾਣਾ ਮਟੌਰ 'ਚ ਕਰਾਈ ਗਈ ਸੀਗੀ, ਪਰ ਕਿਤੇ ਨਾ ਕਿਤੇ ਐਸਐਚਓ ਮਟੌਰ ਇੰਸਪੈਕਟਰ ਅਸ਼ੋਕ ਜੀ ਨੇ ਪੂਰੀ ਤਹਿ ਤੱਕ ਜਾ ਕੇ ਮਾਮਲੇ ਨੂੰ ਹੱਲ ਕੀਤਾ ਔਰ ਤੁਹਾਨੂੰ ਦੱਸ ਦਈਏ ਕਿ ਉਸ ਦਾ ਕਤਲ ਕਰ ਦਿੱਤਾ ਗਿਆ ਸੀਗਾ ਔਰ ਦੋਸ਼ੀ ਵੀ ਗ੍ਰਿਫਤਾਰ ਕਰ ਰਹੇ ਨੇ। ਜਾਣਦੇ ਹਾਂ ਕੌਣ ਦੋਸ਼ੀ ਨੇ ਔਰ ਕਿਵੇਂ ਮਾਮਲਾ ਜਿਹੜਾ ਸਾਰਾ ਉਹਨਾਂ ਨੇ ਹੱਲ ਕੀਤਾ। ਇੰਸਪੈਕਟਰ ਸਾਹਿਬ, ਪਹਿਲਾਂ ਤਾਂ ਵਧਾਈ ਹੈ, ਤੁਸੀਂ ਵੀ ਇਹ ਜਿਹੜਾ ਮਾਮਲਾ ਬਲਾਈਂਡ ਮਰਡਰ ਕੇਸ ਹੈ ਜਿਹੜਾ ਤੁਸੀਂ ਸੋਲਵ ਕੀਤਾ, ਦੱਸੋਗੇ ਵੀ ਕਿਸ ਤਰ੍ਹਾਂ ਪਹੁੰਚੇ ਇੱਥੇ ਤੱਕ?
ਬਹੁਤ ਬਹੁਤ ਧੰਨਵਾਦ। ਐਕਚੁਅਲੀ 12 ਡੇਟ ਨੂੰ ਸਾਡੇ ਕੋਲੇ ਮਟੌਰ ਪਿੰਡ ਦੇ ਪ੍ਰਵੀਨ ਕੁਮਾਰ ਜੀ ਆਏ ਸੀ। ਉਹਨਾਂ ਨੇ ਜੋ ਸਾਡੇ ਕੋਲੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਨਾਂ ਦਾ ਜਿਹੜਾ ਭਾਈ ਹੈ, 10 ਡੇਟ ਨੂੰ ਸੁਨੀਲ ਕੁਮਾਰ ਜਿਹੜਾ ਹੈਗਾ ਘਰ ਤੋਂ ਗਿਆ ਸੀਗਾ, ਬਟ ਵਾਪਸ ਨਹੀਂ ਆਇਆ, ਜਿਸ ਸੰਬੰਧੀ ਅਸੀਂ ਗੁੰਮਸ਼ੁਦਗੀ ਦਰਜ ਕਰੀ ਸੀਗੀ। ਸੁਨੀਲ ਕੁਮਾਰ ਜਿਹੜਾ ਹੈਗਾ, ਇਹਦੀ ਕਨਫੈਕਸ਼ਨਰੀ ਦੀ ਇੱਥੇ ਮਟੌਰ ਪਿੰਡ ਦੇ ਵਿੱਚ ਹੀ ਹੋਲਸੇਲ ਦੀ ਇੱਕ ਸ਼ਾਪ ਹੈ। ਸੋ ਇਹਦਾ ਕਾਫੀ ਜ਼ਿਆਦਾ ਜਿਹੜੀਆਂ ਹੈਗੀਆਂ ਨੇ ਕੰਪਨੀਆਂ, ਉਹਨਾਂ ਨਾਲ ਸਮਾਨ ਖਰੀਦਣ ਦਾ ਜਿਹੜਾ ਕੰਮ ਹੈ। ਸੋ ਉਹਦੇ ਵਿੱਚ ਹੀ ਇੱਕ ਪੰਕਜ ਸ਼ਰਮਾ ਵਾਸੀ ਬੱਸੀ ਪਠਾਣਾ, ਉਹ ਜਿਹੜਾ ਦੇਸੀ ਘਿਓ ਵਗੈਰਾ ਦਾ ਜਿਹੜਾ ਹੈਗਾ ਕੰਮ ਕਰਦਾ ਸੀ, ਉਹ ਉਹਦੇ ਤੋਂ ਇਹ ਸਮਾਨ ਖਰੀਦਦਾ ਸੀਗਾ। ਸੋ ਉਹਦੇ ਨਾਲ ਵੀ ਪੈਸਿਆਂ ਦਾ ਲੈਣ ਦੇਣ ਸੀ। ਇੱਕ ਬੱਸੀ ਪਠਾਣਾ ਦੀ ਹੀ ਜਿਹੜੀ ਪੰਕਜ ਸ਼ਰਮਾ ਦੇ ਨਾਲ ਲਿਵਿੰਗ ਵਿੱਚ ਲੇਡੀ ਰਹਿ ਰਹੀ ਸੀ ਦਲਜੀਤ ਕੌਰ, ਉਹਦੀ ਚਿਪਸ ਵਗੈਰਾ ਜਾਂ ਕੁਰਕੁਰੇ ਵਗੈਰਾ ਦੀ ਜਿਹੜੀ ਹੈਗੀ ਹੈ ਉਹ ਡਿਸਟ੍ਰੀਬਿਊਟਰ ਸੀ। ਉਹਦੇ ਤੋਂ ਵੀ ਇਹ ਹੋਲਸੇਲ ਵਿੱਚ ਸਮਾਨ ਲੈਂਦਾ ਸੀ। ਸੋ ਉਹਦੇ ਨਾਲ ਵੀ ਪੈਸਿਆਂ ਦਾ ਇਹਨਾਂ ਦਾ ਲੈਣ ਦੇਣ ਸੀਗਾ, ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਤਕਰਾਰ ਰਹਿੰਦੀ ਸੀ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਆਪਸ ਵਿੱਚ ਕੋਈ ਬਲੈਕਮੇਲਿੰਗ ਜਾਂ ਤਕਰਾਰਬਾਜ਼ੀ ਚੱਲੀ, ਜਿਸ ਕਰਕੇ ਇਹਨਾਂ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ 13 ਡੇਟ ਨੂੰ, 10 ਫਰਵਰੀ ਨੂੰ ਸੁਨੀਲ ਕੁਮਾਰ ਨੂੰ ਬੱਸੀ ਪਠਾਣਾ ਬੁਲਾ ਲਿਆ ਸੀਗਾ। ਬੱਸੀ ਪਠਾਣਾ ਬੁਲਾ ਕੇ ਉਸ ਨੂੰ ਜਿਹੜਾ ਹੈਗਾ ਧੱਕੇ ਨਾਲ ਦਾਰੂ ਵਗੈਰਾ ਪਿਲਾ ਕੇ, ਫਿਰ ਉਸ ਦੇ ਹੱਥ ਬੰਨ੍ਹ ਕੇ, ਇਸ ਤੋਂ ਇਲਾਵਾ ਉਹਦਾ ਗਲਾ ਘੁੱਟ ਕੇ ਭਾਖੜਾ ਨਹਿਰ ਜਿਹੜੀ ਮੋਰਿੰਡਾ ਦੇ ਨੇੜੇ ਆ, ਉਹਦੇ ਵਿੱਚ ਡੈੱਡ ਬੋਡੀ ਸੁੱਟ ਦਿੱਤੀ ਸੀਗੀ।
ਤੇ ਇੰਸਪੈਕਟਰ ਸਾਹਿਬ, ਇੱਕ ਚੀਜ਼ ਹੋਰ, ਜਿਵੇਂ ਤੁਸੀਂ ਦੱਸ ਰਹੇ ਸੀਗੇ ਜੋ ਜ਼ਿਕਰ ਆ ਵੀ ਇਹਨਾਂ ਨੇ ਜਦੋਂ ਕਤਲ ਕੀਤਾ, ਪਹਿਲਾਂ ਉਹ 'ਚ ਸਾਹ ਬਾਕੀ ਸੀਗੇ, ਪਰ ਉਸ ਤੋਂ ਬਾਅਦ ਇਹਨਾਂ ਨੇ ਟੇਪ ਟੂਬ ਬੰਨ੍ਹ ਕੇ ਜਿਹੜੀ ਉਹਨੂੰ ਨਹਿਰ 'ਚ ਸੁੱਟਿਆ। ਇਹ ਬੜਾ ਖਤਰਨਾਕ ਮਰਡਰ ਗਿਣਿਆ ਜਾ ਸਕਦਾ।
ਬਿਲਕੁਲ ਬਿਲਕੁਲ ਜੀ, ਹੀਨੀਅਸ ਕ੍ਰਾਈਮ ਹੈ। ਇਹਨਾਂ ਨੇ ਬੜੀ ਹੀ ਮਤਲਬ ਸੋਚੀ ਸਮਝੀ ਸਾਜ਼ਿਸ਼ ਤਹਿਤ ਜਿਹੜਾ ਹੈਗਾ ਮਰਡਰ ਕਰਿਆ, ਕਿਉਂਕਿ ਕਰੀਬ 9 ਵਜੇ ਜਿਹੜਾ ਹੈਗਾ ਉਹਨਾਂ ਕੋਲੇ ਪਹੁੰਚ ਜਾਂਦਾ। 9 ਵਜੇ ਤੋਂ ਬਾਅਦ 11:30, 12 ਵਜੇ ਰਾਤ ਨੂੰ ਜਿਹੜੇ ਹੈਗੇ ਆ ਡੈੱਡ ਬੋਡੀ ਜਿਹੜੀ ਹੈਗੀ ਆ, ਗਲਾ ਘੁੱਟ ਕੇ ਪਹਿਲਾਂ ਮਾਰਨ ਦੀ ਕੋਸ਼ਿਸ਼ ਕਰਦੇ ਆ। ਸੋ ਥੋੜ੍ਹੇ ਬਹੁਤੇ ਸਾਹ ਗਏ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਉਹਨੂੰ ਹੱਥ ਬੰਨ੍ਹ ਕੇ ਚੰਗੀ ਤਰ੍ਹਾਂ ਘੁੱਟ ਕੇ, ਇਸ ਤੋਂ ਇਲਾਵਾ ਮੂੰਹ ਤੇ ਗਲੇ ਦੇ ਵਿੱਚ ਜਿਹੜਾ ਹੈਗਾ ਰੁਮਾਲ ਘੁੱਟ ਕੇ ਬੰਨ੍ਹ ਕੇ ਤੇ ਸੋ ਉਹਦੀ ਜਿਹੜੀ ਹੈਗੀ ਆ ਬੋਡੀ ਨੂੰ ਨਹਿਰ ਵਿੱਚ ਸੁੱਟ ਦਿੱਤਾ ਸੀ, ਜਿਸ ਕਰਕੇ ਉਸ ਦੀ ਮੌਤ ਹੋ ਗਈ।
ਤੇ ਸਰ, ਜਿਹੜੀ ਡੈੱਡ ਬੋਡੀ ਆ ਉਹ ਕਿੱਥੋਂ ਜਾ ਕੇ ਪ੍ਰਾਪਤ ਹੋਈ ਆ?
ਇਹ ਡੈੱਡ ਬੋਡੀ ਜਿਹੜੀ ਹੈਗੀ ਆ ਸਾਨੂੰ ਪਸਿਆਣਾ ਪਟਿਆਲਾ ਦੇ ਵਿੱਚੋਂ ਜਿਹੜੀ ਹੈਗੀ ਆ 13 ਫਰਵਰੀ ਨੂੰ ਰਿਕਵਰ ਹੋਈ ਸੀ। ਜੋ ਇਸ ਦੇ ਸੁਨੀਲ ਕੁਮਾਰ ਮ੍ਰਿਤਕ ਆ ਜਿਹੜਾ, ਇਸ ਦੇ ਹੱਥ ਘੁੱਟ ਕੇ ਰੱਸੀ ਨਾਲ ਬੰਨ੍ਹੇ ਹੋਏ ਸੀਗੇ ਤੇ ਮੂੰਹ ਤੇ ਰੁਮਾਲ ਐਂਡ ਟੇਪ ਜਿਹੜੀ ਹੈਗੀ ਆ ਉਹ ਕਾਫੀ ਟਾਈਟ ਵਿੱਚ ਬੰਨ੍ਹੀ ਹੋਈ ਸੀ, ਜਿਸ ਕਰਕੇ ਸਾਨੂੰ ਇਸ ਗੱਲ ਦੀ ਭਾਸ ਹੋਈ ਵੀ ਇਹ ਮਰਡਰ ਹੈ, ਜਿਸ ਕਰਕੇ ਅਸੀਂ ਇੱਕ ਮਰਡਰ ਦਾ ਪਰਚਾ ਦਰਜ ਕੀਤਾ ਨਾਮਾਲੂਮ ਵਿਅਕਤੀਆਂ ਤੇ। ਸੋ ਬਾਅਦ ਵਿੱਚ ਅਸੀਂ ਆਪਣੀ ਡੂੰਘਾਈ ਨਾਲ ਇਹਦੀ ਇਨਵੈਸਟੀਗੇਸ਼ਨ ਕਰਕੇ ਇਹਨਾਂ ਦੋਸ਼ੀਆਂ ਨੂੰ ਕਾਬੂ ਕਰਿਆ।
ਸਰ, ਲਾਸਟ ਕੁਐਸਚਨ, ਕਲੂ ਕਿਵੇਂ ਮਿਲਿਆ? ਮਤਲਬ ਜਿਹੜਾ ਇਹੀ ਜਿਹੜਾ ਮਤਲਬ ਲਾਸ਼ ਮਿਲੀ ਆ ਵੀ ਇਹ ਉਹੀ ਵਿਅਕਤੀ ਆ, ਕਿਸ ਤਰ੍ਹਾਂ ਤੁਸੀਂ ਮਤਲਬ ਤਹਿ ਦਰ ਤਹਿ ਸਾਰੇ ਥਾਣਿਆਂ 'ਚ ਜਾਂ ਕਿਵੇਂ ਤੁਹਾਡਾ ਕਨੈਕਸ਼ਨ ਸੀਗਾ ਕਿ ਜਾਂ ਕੋਈ ਨਿਸ਼ਾਨ ਸੀਗਾ? ਕੋਈ ਛੋਟਾ ਜਿਹਾ ਕਲੂ ਦੱਸ ਦਿਓ।
ਦੇਖੋ, ਇਸ ਸੰਬੰਧੀ ਅਸੀਂ ਜਿਹੜੇ ਹੈਗਾ ਹੈ, ਮ੍ਰਿਤਕ ਸੁਨੀਲ ਕੁਮਾਰ ਦੇ ਜਿਹੜੇ ਹੈਗੇ ਆ ਉਹਦੇ ਸੈੱਲ ਦੀ ਸੀਡੀਆਰ ਵਗੈਰਾ ਤੇ ਹੋਰ ਅਸੀਂ ਟੈਕਨੀਕਲ ਕਾਫੀ ਸਹਾਇਤਾ ਜਿਹੜੀ ਹੈਗੀ ਆ ਅਸੀਂ ਲਈ। ਇਸ ਤੋਂ ਇਲਾਵਾ ਅਸੀਂ ਜਿਸ ਜਿਸ ਤਰ੍ਹਾਂ ਸਾਨੂੰ ਕੋਈ ਟਰੈਕ ਮਿਲਿਆ, ਅਸੀਂ ਉਹਨਾਂ ਥਾਵਾਂ ਤੇ ਮੌਕੇ ਤੇ ਜਾ ਕੇ ਜਿਹੜਾ ਹੈਗਾ ਸਾਰੇ ਕਲੂ ਇਕੱਠੇ ਕਰੇ। ਕਲੂ ਇਕੱਠੇ ਕਰਨ ਤੋਂ ਬਾਅਦ ਅਸੀਂ ਇਸ ਨਤੀਜੇ ਤੇ ਪੁੱਜੇ ਵੀ ਜਿਹੜਾ ਇਹਨਾਂ ਨਾਲ ਇਹਨਾਂ ਦਾ ਦੋਨਾਂ ਦਾ ਤਕਰਾਰ ਸੀਗਾ। ਸੋ ਅਸੀਂ ਹੋਰ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਕੇ ਫਿਰ ਹੀ ਅਸੀਂ ਮਤਲਬ ਸੁਚੱਜੇ ਢੰਗ ਨਾਲ ਇਹਨਾਂ ਨੂੰ ਨਾਮਜ਼ਦ ਕਰਕੇ, ਕਾਬੂ ਕਰਕੇ ਅਰੈਸਟ ਕੀਤਾ ਜੀ।
ਹੁਣ ਕਿੰਨੇ ਦਿਨ ਦਾ ਰਿਮਾਂਡ ਕੋਰਟ 'ਚ ਪੇਸ਼ ਕਰਕੇ ਲਿਆ ਵਾ?
ਸਾਡੇ ਕੋਲ ਇਹ 3 ਦਿਨ ਦੇ ਪੁਲਿਸ ਰਿਮਾਂਡ ਤੇ ਹੈ। ਬਾਕੀ ਜਿਹੜੀ ਹੈਗੀ ਹੈ ਸਾਡੀ ਤਫਤੀਸ਼ ਜਾਰੀ ਹੈ, ਹੋਰ ਡੂੰਘਾਈ ਨਾਲ ਇਹਦੀ ਤਫਤੀਸ਼ ਅਸੀਂ ਕਰਾਂਗੇ। ਜੇ ਕੋਈ ਹੋਰ ਗੱਲ ਸਾਹਮਣੇ ਆਉਂਦੀ ਤਾਂ ਉਹ ਵੀ ਬਾਅਦ 'ਚ ਜ਼ਰੂਰ ਦੱਸਾਂਗੇ।
Thank you ਜੀ। ਤਾਂ ਇਹ ਸਨ ਇੰਸਪੈਕਟਰ ਅਸ਼ੋਕ ਜੀ, ਐਸਐਚਓ ਥਾਣਾ ਮਟੌਰ। ਤੁਹਾਨੂੰ ਦੱਸ ਦਈਏ ਕਿ ਇਹੋ ਜਿਹੇ ਮਾਮਲੇ ਦੇ ਵਿੱਚ ਅਮੂਮਤਨ ਜਿਵੇਂ ਰਹਿਣ ਵਾਲਾ Mohali ਦਾ ਵਾ, ਕਤਲ ਕਿਤੇ ਦੂਜੇ ਜ਼ਿਲ੍ਹੇ 'ਚ ਹੁੰਦਾ ਵਾ ਔਰ ਲਾਸ਼ ਹੋਰ ਜ਼ਿਲ੍ਹੇ 'ਚੋਂ ਬਰਾਮਦ ਹੁੰਦੀ ਹੈ, ਇਹੋ ਜਿਹੇ ਮਾਮਲੇ ਅਕਸਰ ਫਾਈਲਾਂ ਵਿੱਚ ਦੱਬ ਕੇ ਰਹਿ ਜਾਂਦੇ ਨੇ। ਅਸੀਂ ਦੇਖਿਆ ਵਾ ਪੱਤਰਕਾਰੀ ਦੇ 23 ਸਾਲਾਂ ਦੇ ਤਜਰਬੇ 'ਚ। ਪਰ ਇੰਸਪੈਕਟਰ ਅਸ਼ੋਕ ਜੀ ਨੇ ਹਾਰ ਨਹੀਂ ਮੰਨੀ ਔਰ ਮਾਮਲੇ ਨੂੰ ਤਹਿ ਦਰ ਤਹਿ ਜਾ ਕੇ ਔਰ ਕੁਝ ਦਿਨਾਂ ਦੇ ਵਿੱਚ ਵਿੱਚ ਟਰੇਸ ਕਰ ਦਿੱਤਾ। ਨਹੀਂ ਤੇ ਇਹੋ ਜਿਹੇ ਹੋਰ ਮਾਮਲੇ ਵੀ ਆਪਾਂ ਦੇਖਦੇ ਆ, ਕਿਉਂਕਿ ਕਈ ਲਾਸ਼ਾਂ ਮਿਲਦੀਆਂ ਨੇ ਨਹਿਰ ਦੇ ਵਿੱਚੋਂ ਦੀ ਔਰ ਉਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਸੁਰਾਗ ਨਹੀਂ ਮਿਲਦਾ, ਸੰਸਕਾਰ ਕਰ ਦਿੱਤਾ ਜਾਂਦਾ ਵਾ। ਪਰ ਬੜੀ ਵੱਡੀ ਅਚੀਵਮੈਂਟ ਆ ਕਿ ਇਹਨਾਂ ਨੇ ਤਹਿ ਦਰ ਜਾ ਕੇ ਔਰ ਜਿਹੜੀ ਕਾਲ ਡਿਟੇਲ ਹੁੰਦੀ ਆ ਉਹ ਵੀ ਚੈੱਕ ਕੀਤੀ, ਬੈਂਕ ਅਕਾਊਂਟ ਚੈੱਕ ਕੀਤੇ ਬਰੀਕੀ ਦੇ ਨਾਲ, ਜਿਹਨੂੰ ਕਹਿੰਦੇ ਸਿਆਣਪ ਨਾਲ, ਇੱਕ ਜਿਹੜਾ ਸੁਲਝਿਆ ਹੋਇਆ ਪੁਲਿਸ ਅਫਸਰ ਹੁੰਦਾ ਵਾ, ਉਹ ਟੈਕਨੀਕ ਦਾ ਸਹਾਰਾ ਲੈ ਕੇ ਦੋਸ਼ੀਆਂ ਦੇ ਕੋਲ ਪਹੁੰਚੇ ਔਰ ਇਸ ਟਾਈਮ ਦੋਨੇ ਦੋਸ਼ੀ ਜਿਹੜੇ ਪੁਲਿਸ ਦੀ ਗ੍ਰਿਫਤ ਵਿੱਚ ਆ। ਔਰ ਬੜੀ ਇੱਕ ਕਲਯੁਗ ਆ ਕਿ ਕੁਝ ਪੈਸਿਆਂ ਦੇ ਖਾਤਰ ਕਿਸੇ ਦਾ ਜੀਵਨ ਜਿਹੜਾ ਨਿਗਲ ਜਾਣਾ ਬੜੀ ਘਿਨੌਣੀ ਹਰਕਤ ਆ। ਔਰ ਇਸ ਟਾਈਮ ਦੋਨੇ ਲੇਡੀਜ਼ ਅਤੇ ਜਿਹੜਾ ਉਹਦੇ ਨਾਲ ਯੁਵਕ ਹੈਗਾ ਵਾ, ਦੋਨੇ ਜਿਹੜੇ ਲਿਵਿੰਗ ਰਿਲੇਸ਼ਨ 'ਚ ਰਹਿੰਦੇ ਸਨ, ਪੁਲਿਸ ਦੀ ਗ੍ਰਿਫਤ 'ਚ ਆ। ਹੁਣ ਰਿਮਾਂਡ ਦੇ ਦੌਰਾਨ ਪੁਲਿਸ ਉਹਨਾਂ ਤੋਂ ਹੋਰ ਵੈਰੀਫਾਈ ਕਰੇਗੀ ਕਿ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਕੋਈ ਹੋਰ ਘਟਨਾ ਨੂੰ ਅੰਜਾਮ ਤਾਂ ਨਹੀਂ ਦਿੱਤਾ ਔਰ ਕੀ ਕੀ ਵਾਰਦਾਤਾਂ ਦੇ ਵਿੱਚ ਹੋਰ ਉਹ ਸ਼ਾਮਲ ਸਨ। Mohali ਤੋਂ ਦਾ ਫੈਕਟ ਨਿਊਜ਼ ਲਈ ਸਤਿੰਦਰ ਸੱਤੀ ਦੇ ਨਾਲ ਮੈਂ ਜਤਿੰਦਰ ਸੱਭਰਵਾਲ, Mohali.
ਹੱਕ ਤੇ ਸੱਚ ਦੀ ਖਬਰ ਲਈ ਲਾਈਕ ਤੇ ਸਬਸਕ੍ਰਾਈਬ ਕਰੋ ਪੰਜਾਬ ਦਾ ਨੰਬਰ 1 ਡਿਜੀਟਲ ਨਿਊਜ਼ ਚੈਨਲ ਦ ਫੈਕਟ ਨਿਊਜ਼।